ਉਹ ਇੰਟਰੋ ਕਰਾ। ਮੈਂ ਕਰਾਉਣਾ ਜੀ।
ਅੱਜ ਮਿੱਤਰੋ, ਤੁਹਾਡਾ ਫਿਰ ਤੋਂ ਸਵਾਗਤ ਆ ਆਪਣੇ ਇੱਕ ਹੋਰ ਨਵੇਂ ਬਲੌਗ ਤੇ। ਤੇ ਤੁਸੀਂ ਸਾਰੇ ਠੀਕ ਹੀ ਹੋਵੋਗੇ ਤੇ ਆਪਣੇ ਚੈਨਲ ਨੂੰ ਸ਼ੱਕਰਪਾਰਾ ਕਰ ਲਓ।
ਪਰ ਪਰ ਕੇ ਲਿਫਾਫੇ, ਤਿੰਨ ਲਿਫਾਫੇ
ਪਰ
ਤਿੰਨ ਚਾਰ ਲਿਫਾਫੇ ਵਾਧੂ ਨੇ ਸ਼ੱਕਰ।
ਕਨਵਰਟ ਕਰਦੀ ਆ। ਆਇਆ ਵਿੱਚ ਲੈਣੀ ਅੱਗੇ ਲੱਕੜਾ ਦੇ।
ਕਿਹੜਾ ਕਹਦੇ?
ਮੇਰਾ ਆਇਆ।
ਨਹੀਂ ਆ, ਨਹੀਂ ਮਿਲਦਾ। ਬਲੌਗ ਮੈਟ ਕਰ ਦੇ, ਕੋਈ ਚੱਕਰ ਨਹੀਂ।
ਆਪਣਾ ਹੀ ਆਇਆ ਵੀ ਪਾ ਦੇ।
ਆਪਣਾ ਹੀ।
अबे साले तभी।
ਹੈ।
ਬਲੌਗ ਅੱਡਾ ਉਹ ਹੋਰ।
ਹਾਂਜੀ ਮਿੱਤਰੋ, ਤੁਹਾਡਾ ਫਿਰ ਤੋਂ ਸਵਾਗਤ ਆ ਆਪਣੇ ਇੱਕ
ओ भाई, मारो मुझे, मारो।
ਚੱਲ ਚੱਲ, ਦੁਬਾਰਾ ਬੋਲ। ਸਟਾਰਟ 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 ਸਟਾਰਟ।
ਅੱਗੇ ਚਲੋ।
ਲੱਗਾ।
ਸੱਜੀ ਆਪਣਾ ਆਪਣਾ ਠਾਪਾ ਜਾਵੇ ਬਿਗ ਫੈਨ ਬ్రో। ਯਾ ਡੈਸ਼ ਹੈ ਬਈ, ਡੈਸ਼ ਹੈ। ਕਲੱਲਾ ਕਰ ਲੈਨੇ ਆ।
ਡੈਸ਼ ਹੈ ਭਈਆ।
ਉਹ ਖੜ ਜਾ, ਮੇਰੇ ਬੁੜੇ ਕੇ ਫੋਨ।
ਚਾਬੀ ਪਹਿਲੇ ਕੱਢ ਲਈ, ਮੈਂ ਚਾਬੀ ਕੱਢਣ ਆਇਆ।
ਡੈਸ਼ ਹੈ।
ਸਗੋਂ ਮੈਂ ਦੇਖੋ ਜੀ, ਆ ਦੇਖੋ ਜੀ।
ਉਹ ਖੜ ਜਾ ਬਾਬੇ, ਘਰੋਂ ਰਿਸ਼ਤੇਦਾਰ ਆ ਰਹੇ ਐ।
अरे तू जा रही।
ਚਾਬੀ ਦਾ ਉਰੇ ਕੀੜੇ ਲਵੇ।
ਰੁੱਸ ਗਿਆ ਬੰਦਾ, ਰੁੱਸ ਗਿਆ, ਰੁੱਸ ਗਿਆ, ਰੁੱਸ ਗਿਆ। ਚੱਲ ਮੋਟਰ।
बाप को भेज, तेरे बस की बात नहीं।
ਜਿਹੜਾ ਮੋਟਰ ਹੈ। ਚੱਲ ਉਹ ਲੈ ਜਾ ਓਏ। ਚੱਲ ਉਹ ਇੰਟਰੋ ਕਰਾ।
ਮੈਂ ਕਰਾਣਾ ਜੀ।
बिना किसी बकचोदी।
ਅੱਜ ਮਿੱਤਰੋ, ਤੁਹਾਡਾ ਫਿਰ ਤੋਂ ਸਵਾਗਤ ਆ ਆਪਣੇ ਇੱਕ ਹੋਰ ਨਵੇਂ ਬਲੌਗ ਤੇ। ਤੇ ਤੁਸੀਂ ਸਾਰੇ ਠੀਕ ਹੀ ਹੋਵੋਗੇ ਤੇ ਆਪਣੇ ਚੈਨਲ ਨੂੰ ਸ਼ੱਕਰਪਾਰਾ ਕਰ ਲਓ।
ਪਰ ਪਰ ਕੇ ਲਿਫਾਫੇ, ਤਿੰਨ ਲਿਫਾਫੇ,
ਪਰ ਪਰ ਲਿਫਾਫੇ, ਤਿੰਨ ਚਾਰ ਲਿਫਾਫੇ ਵਾਧੂ ਨੇ ਸ਼ੱਕਰਪਾਰਾ ਦੇ।
ਤੇ ਹੁਣ ਕਿਉਂ ਆਇਆ? ਹੋਰ ਜ਼ਿਆਦਾ ਕਸਟਮਰ ਲਾ ਰਹੇ ਉਰੀਏ ਲੈ ਆ।
ਤੈਨੂੰ ਕਰ ਤੇਰਾ ਫੋਨ ਚਾਹੀਏ ਮੈਨੂੰ।
ਬਈ ਬਈ, ਇਹ ਐਟੀਟਿਊਡ ਮੈਂ ਓਏ, ਇਹ ਐਟੀਟਿਊਡ ਮੈਂ ਕਹਿ ਦੋ, ਐਟੀਟਿਊਡ ਮੈਂ ਵੀ ਨਹੀਂ ਕਰਦੇ।
ਬਹਿਣ ਕੱਢ ਦੱਸੇ ਚਮਚੇ ਇਹ ਵੜेंगे ਫਿਰ ਯਾਦ ਰੱਖੇਗਾ।
ਜੇ ਐਟੀਟਿਊਡ ਕਰੋ ਯਾਰ, ਐਟੀਟਿਊਡ ਰੱਖਿਆ ਵੀ ਕਰੋ ਸੰਭਾਲ ਕੇ, ਜਾਂ ਫਿਰ ਗਿਰੋ ਕਹਿੰਦਾ ਇਹਨੇ ਗਿਰਾ ਨਹੀਂ ਕਰਦੇ ਨਾ, ਜਾਂ ਐਟੀਟਿਊਡ ਹੈਗਾ ਅੰਦਰ ਰੱਖਿਆ ਕਰੇ।
मस्त जोक मार।
ਇਹ ਕਈ ਚਾਬੀ ਚਾਬੀ ਕੇ ਬਦਲ ਕੇ ਕੁਛ ਕਰ ਰਿਹਾ ਪੜ ਰਿਹਾ ਬੰਦੇ ਨੂੰ।
ਦੇ ਦੇ ਚਾਚਾ।
ये देना, मैं तेरे वास्ते नाची रे।
ਹਾੜੇ ਕੱਢ ਪਹਿਲਾਂ, ਹਾੜੇ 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 ਕੱਢ।
ਪੈਰੇ ਹੱਥ ਲਾ ਦੇ।
ਪਹਿਲਾਂ ਮੈਂ ਕਰ ਲੈ।
ਨਵੀਂ ਲੈ ਆਇਆ।
अरे कहना क्या चाहते हो?
ਵਿਆਹ ਕੀ ਸਾਲਾ।
ਲੱਭਿਆ ਫੋਨ, ਲੱਭਿਆ ਬਾਈ ਆਪਾਂ ਨੂੰ। ਜਿਹੜੇ ਬੰਦੇ ਤੋਂ ਇਹ ਲੈ ਜੀ ਆ ਕੇ।
ਮਿੱਤਰੋ, ਵੀ ਤੇਰਾ ਕਾਰ ਬਾਜ਼ਾਰ ਤੇ ਤੁਹਾਡੇ ਲਈ ਆਪੋ ਤੇਰੀ ਭੈਣ ਕਾ
ਕੜੇ ਨਾ। ਚੱਲ ਚੱਲ ਚੱਲਣ ਦੇ। ਕੜੇ ਆਈਫੋਨ ਸੱਤ ਨਾਲ ਕੜਾ
ਓਏ ਬਾਰੀ ਬੋਇਸ ਦੀ ਬਾਰੀ।
ਤੇਰਾ ਘਰ ਯਾਰ।
ਫਰੀ।
ਹਾਂਜੀ ਮਿੱਤਰੋ, ਪੀਵੀ ਤੇਰਾ ਕਾਰ ਬਾਜ਼ਾਰ ਤੇ ਆ ਕੇ ਤੁਹਾਡੇ ਲਈ ਆਈਫੋਨ ਕਾਲੀ ਨਾਗਣੀ ਚੈੱਕ ਕਰੋ, ਪ੍ਰੀਮੀਅਮ ਕੁਆਲਿਟੀ ਵੀਰੇ, ਜਿਵੇਂ ਪ੍ਰੀਮੀਅਮ ਸਿਰਫ ਤੁਹਾਨੂੰ ਦੇ ਦਾਂਗੇ ਡਾਊਨ ਪੇਮੈਂਟ ਪੰਜ ਸੌ ਪੰਜ ਸੌ ਪੰਜ ਸੌ ਪੰਜ ਸੌ ਪੰਜ ਸੌ।
ਕਾਲੀ ਨਾਗਣੀ ਦੇ। ਆਉਣ ਵਾਲੀ
ਆਉਣ ਵਾਲੀ ਛੱਬੀ ਤਰੀਕ ਨੂੰ,
ਪੰਜ ਸੌ।
ਚੌਂਤੀ ਤਰੀਕ ਨੂੰ, ਚੌਂਤੀ ਤਰੀਕ ਨੂੰ।
ਆਉਣ ਵਾਲੀ ਬੱਤੀ ਤਰੀਕ ਨੂੰ ਤੁਹਾਡੇ ਲਈ ਬਿਡਰਾ ਨਿਕਲੂਗਾ, ਜਿਸ ਦੇ ਵਿੱਚ ਤੁਹਾਡੇ ਲਈ ਇੱਕ ਪੰਦਰਾਂ ਪ੍ਰੋ ਆ, ਜਿਸ ਦੇ ਵਿੱਚ ਤੁਹਾਨੂੰ ਇੱਕ ਕੜਾ ਵੀ ਦੇਵਾ ਦਿੱਤਾ ਜਾਵੇਗਾ। ਪਰ ਕੜਾ ਆਪਣਾ ਯਾਰ ਆਪਾਂ ਦਿੰਦੇ ਨਹੀਂ, ਤੈਨੂੰ ਪਤਾ ਨਹੀਂ ਮਾੜੀ ਆਪਣੀ। ਫੋਨ ਵੀ ਆਪਣਾ ਪ੍ਰੀਮੀਅਮ ਹੈ। ਉਹ ਫੋਨ ਹੱਥ ਕਿੱਤੇ ਪੁੱਛ ਕੇ ਲਾਇਆ ਤੈਨੇ? ਇਹਨੂੰ ਪੁੱਛ ਰਿਹਾ ਯਾਰ, ਕਿੱਥੇ ਪੁੱਛ ਕੇ ਲਾਇਆ ਫਿਰ ਕੀ ਹੈ
ਗੰਦ ਨਹੀਂ ਪਾਣਾ ਉਹ ਲੱਗਦਾ ਪਤਾ ਤੈਨੂੰ,
ਪਾਂਦਾ ਨਹੀਂ ਹੈਗਾ।
ਗੰਦ ਨਹੀਂ ਪਾਉਂਦੇ ਮੈਂ ਕੱਟ ਕੁੱਟ ਕੇ ਬਣਾਉਂ।
ਨਾ ਨਾ, ਜੇ ਤਾਂ ਗਾਲ ਕੱਢੇ ਕਰੇਂਗੇ ਨਾ ਉੱਥੇ ਗਾਣਾ ਜਿਹਾ ਲਾ ਦੇ ਕਰੀ।
ਕਿ ਨਾ ਮੈਂ। ਹਾਂਜੀ ਮਿੱਤਰੋ, ਸਭ ਵੀ ਤੇਰਾ ਕਾਰ ਬਾਜ਼ਾਰ ਤੇ ਆ ਕੇ ਤੁਹਾਡੇ ਲਈ ਕਾਲੀ ਨਾਗਣੀ।
ਹਾਂ ਚੱਲ ਤੇ ਉਰੇ ਖੜਾ ਖੜਾ ਉਰੇ ਖੜਾ ਉਰੇ ਖੜਾ ਸ਼ਾਮ ਨੂੰ ਸਾਫ ਕੁਆਲਿਟੀ ਆ ਗਈ। ਜਦ ਤੂੰ ਕੱਟ ਕੇ ਦੁਬਾਰਾ ਸਟਾਰਟ ਕਰ।
ਨਾ ਨਾ, ਸਟਾਰਟ ਹੈ ਤਾਂ ਕੋਈ।
ਨਾ ਨਾ, ਕੱਟ ਕੇ ਦੁਬਾਰਾ ਸਟਾਰਟ। ਜੇ ਮੈਂ ਤਾਂ ਕੱਢੀ, ਜੇ ਮੈਂ ਤਾਂ ਨਾ ਪੂਰਾ ਸਟਾਈਲ।
ਹਾਂਜੀ ਮਿੱਤਰੋ, ਕਾਲੀ ਨਾਗਣੀ premium watch watch sorry phone phone ਗਲਤੀ ਹੋ ਗਈ ਜੀ ਮੜੀ ਜੀ। ਵੈਸੇ ਤੁਹਾਨੂੰ ਦੇ ਦਾਂਗੇ ਡਾਊਨ ਪੇਮੈਂਟ ਸਿਰਫ ਪੰਜ ਹਜ਼ਾਰ ਚ। ਪੰਜ ਹਜ਼ਾਰ ਜ਼ਿਆਦਾ ਹੋ ਗਏ ਵੈਸੇ, ਪੰਜ ਸੌ ਦੀ ਕੀਮਤ ਨਹੀਂ ਇਹਦੀ। ਚੱਲ ਯਾਰ ਕਰ ਕਰਾ ਕੇ ਆਪਾਂ ਦੇ ਦਾਂਗੇ ਤੁਹਾਨੂੰ ਆਉਣ ਵਾਲੀ ਬੱਤੀ ਤਰੀਕ ਨੂੰ ਇਹਨੂੰ ਬਿਡਰ ਉਸ ਚ ਕਰ ਦਾਂਗੇ।
ਲੱਭੇ ਹੱਥਾਂ ਨੂੰ ਤੇ।